ਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਜਿਹੜੇ ਗੁਰੂ ਤੇਗ ਬਹਾਦਰ ਆ, ਨਾਨਕਸ਼ਾਹੀ ਦੇ ਅਸਲ ਵਾਰਸ ਜਿਹੜੇ ਇਹੀ ਆ।
ਹੂੰ ਹੂੰ
ਇੰਨੇ ਚਿਰ ਨੂੰ ਕੀ ਹੁੰਦਾ ਕਿ ਅਗਸਤ 1664 ਨੂੰ ਇਸ ਗੱਲ ਤੇ ਮੋਹਰ ਲੱਗ ਜਾਂਦੀ, ਜਦੋਂ ਦਿੱਲੀ ਦੇ ਦਵਾਰਕਾ ਦਾਸ ਤੇ ਕੁਝ ਹੋਰ ਸਿੱਖ ਜਿਹੜੇ ਆ, ਜਿਨ੍ਹਾਂ ਦੇ ਸਾਹਮਣੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਜਿਹੜਾ ਕਲਿਆਣ ਦਾਸ ਦੀ ਧਰਮਸ਼ਾਲਾ 'ਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਕਾਇਦਾ ਗੁਰਗੱਦੀ ਦੇਤੀ ਸੀ, ਉਹ ਵੀ ਜਿਹੜੇ ਆ ਇਹ ਬਾਬੇ ਬਕਾਲੇ ਪਹੁੰਚ ਜਾਂਦੇ ਆ।
ਜੀ। ਹੂੰ ਹੂੰ ਜੀ। ਜੀ।
ਉਹਨਾਂ ਦੇ ਪਹੁੰਚਣ ਨਾਲ ਗੱਲ ਬਿਲਕੁਲ ਹੀ ਸਪਸ਼ਟ ਹੋ ਗਈ ਕਿ ਜਿਹੜੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਉਹ ਬਕਾਇਦਾ ਨਾਨਕਸ਼ਾਹੀ ਦਾ ਵਾਰਸ ਗੁਰੂ ਤੇਗ ਬਹਾਦਰ ਨੂੰ ਬਣਾ ਗਏ।
ਹੂੰ ਹੂੰ ਜੀ।
ਹੁਣ ਜਦੋਂ ਇਸ ਗੱਲ ਤੇ ਸਾਰੀਆਂ ਸੰਗਤਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਵੀ ਇਹ ਨਾਨਕਸ਼ਾਹੀ ਦੇ ਵਾਰਸ ਜਿਹੜੇ ਆ ਗੁਰੂ ਤੇਗ ਬਹਾਦਰ ਹੀ ਹੈ।
ਹੂੰ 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 ਹੂੰ
ਹੁਣ ਉੱਥੇ ਕੁਦਰਤੀ ਗੱਲ ਸੀਗੀ ਕਿ ਜਦੋਂ ਇਹ ਗੱਲ ਸਾਰੇ ਫੈਲ ਗਈ ਤੇ ਬਾਬੇ ਬਕਾਲੇ ਜਦੋਂ ਦੀਵਾਨ ਲੱਗਣੇ ਸ਼ੁਰੂ ਹੋਏ ਤੇ ਜਿਹੜੇ ਮਸੰਦ ਸੀਗੇ ਗੁਰੂ ਘਰ ਨਾਲ ਜੁੜੇ ਹੋਏ, ਕੁਝ ਜਿਹੜੇ ਕਰਪਟ ਸੀ ਉਹ ਧੀਰਮਲ ਵੱਲ ਚਲੇ ਗਏ।
ਜੀ। ਹੂੰ ਹੂੰ
ਹੁਣ ਜਿਹੜੇ ਸਹੀ ਮਸੰਦ ਸੀਗੇ ਉਹਨਾਂ ਨੇ ਦੂਰਾਂ ਦਰਾਡਿਆਂ ਤੋਂ ਭੇਟਾਵਾਂ ਲਿਆ ਕੇ ਸਾਰੀਆਂ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇਣੀਆਂ ਸ਼ੁਰੂ ਕਰਤੀਆਂ, ਉਹ ਕੁਦਰਤੀ ਸੀ।
ਹੂੰ ਜੀ। ਹੂੰ
ਹੁਣ ਇਹ ਗੱਲ ਜਿਹੜੀ ਆ, ਕੁਛ ਜਿਹੜੇ ਕਰਪਟ ਮਸੰਦ ਸੀ ਉਹਨਾਂ 'ਚ ਇੱਕ ਸ਼ੀਆ ਮਸੰਦ ਵੀ ਆਉਂਦਾ, ਉਹਨਾਂ ਨੇ ਵੀ ਧੀਰਮਲ ਨੂੰ ਤੀਖਣਾ ਦਿੱਤੀ ਵੀ ਦੇਖ ਇਹ ਜੇ ਤੂੰ ਹੁਣ ਹੁਣ ਵੇਲਾ ਆ ਵੀ ਇਹਨਾਂ ਤੇ ਹਮਲਾ ਕਰਕੇ ਤੇ ਸਾਰਿਆਂ ਨੂੰ ਦੱਸ ਦੇ ਤੇ ਜਿਹੜਾ ਇਹ ਗੱਦੀ ਵਾਲਾ ਸਪਸ਼ਟ ਕਰਦੇ ਵੀ ਤੂੰ ਆ, ਇਹ guru ਨਹੀਂ ਹੈ, ਤੇ ਜੇ ਤੂੰ ਹੁਣ ਕੁਛ ਨਾ ਕੀਤਾ ਤੇ ਫਿਰ ਜਿੰਨੀਆਂ ਭੇਟਾਵਾਂ ਪਾਈ ਇਹ ਵੀ ਇਹਨਾਂ ਨੂੰ ਜਾਣੀਆਂ ਤੇ ਤੈਨੂੰ ਕਿਸੇ ਨੇ guru ਮੰਨਣਾ ਨਹੀਂ।
ਹੂੰ ਜੀ। ਹੂੰ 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 ਹੂੰ
ਇਸ ਕਰਕੇ ਕੁਛ ਜਿਹੜੇ ਕਰਪਟ ਮਸੰਦ ਸੀ ਉਹਨਾਂ ਦੀ ਚੁੱਕ 'ਚ ਧੀਰਮਲ ਨੇ ਕੋਈ 20-25 ਬੰਦੂਕਾਂ ਵਾਲੇ ਬੰਦੇ ਨਾਲ ਲੈ ਕੇ ਤੇ ਇਹਨਾਂ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਤਕਾਲਾ ਨੂੰ ਬਹਿੰਦੇ ਸੀਗੇ ਰਹਿਰਾਸ ਦੇ ਵੇਲੇ, ਉੱਥੇ ਜਾ ਇਹਨਾਂ ਨੇ ਹਮਲਾ ਕੀਤਾ।
ਜੀ ਜੀ।
ਹਮਲਾ ਕਰਕੇ ਜਿੰਨਾ ਸਮਾਨ ਭੇਟਾਵਾਂ ਸੰਗਤ ਵੱਲੋਂ ਆਈਆਂ ਸੀ ਉਹ ਚੱਕ ਲਈਆਂ ਤੇ ਆਦਿ ਗ੍ਰੰਥ ਦੀ ਬੀੜ ਜਿਹੜੀ ਉਹ ਵੀ ਚੁੱਕ ਕੇ ਲੈ ਗਏ।
ਹੂੰ ਜੀ ਜੀ।
ਹੁਣ ਇਹ ਖਬਰ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਪਹੁੰਚਦੀ ਹੈ, ਹੁਣ ਮੱਖਣ ਸ਼ਾਹ ਲੁਬਾਣੇ ਦੇ ਨਾਲ ਇਤਿਹਾਸ ਕਹਿੰਦਾ ਕੋਈ 500 ਹਥਿਆਰਬੰਦ ਉਹਦਾ ਆਪਣਾ ਕਰਮਚਾਰੀ ਜਾਂ ਸਿਕਿਉਰਿਟੀ ਵਾਲੇ ਕਹਿ ਲਓ ਸੀਗਾ।
ਹੂੰ ਜੀ।
ਉਹ ਮੱਖਣ ਸ਼ਾਹ ਲੁਬਾਣੇ ਨੇ ਆਪਣੇ ਸਾਰੇ ਬੰਦਿਆਂ ਨੂੰ, ਸ਼ਸਤਰਧਾਰੀਆਂ ਨੂੰ ਨਾਲ ਲਿਜਾ ਕੇ ਤੇ ਧੀਰਮੱਲੀ ਕੋਲੋਂ, ਇਹ ਧੀਰਮੱਲ ਕੋਲੋਂ ਤੇ ਜਿਹੜਾ ਸ਼ੀਆਂ ਮਸੰਦ ਸੀ, ਇਤਿਹਾਸ ਕਹਿੰਦਾ ਕਿ ਸ਼ੀਆਂ ਮਸੰਦ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਵੀ ਚਲਾਈ।
ਹੂੰ ਜੀ, ਮਤਲਬ ਗੁਰੂ ਸਾਹਿਬ ਤੇ ਗੋਲੀ ਹਮਲਾ ਕੀਤਾ ਪੂਰਾ।
ਹਾਂ, ਜਦੋਂ ਹਮਲਾ ਕੀਤਾ, ਜਦੋਂ ਸਮਾਨ ਉੱਥੋਂ ਚੁੱਕ ਕੇ ਲਗਾਏ ਆ ਤੇ ਸ਼ੀਹਾ ਮਸੰਦ ਨੇ ਬਕਾਇਦਾ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਵੀ ਚਲਾਈ।
ਜੀ। ਹੂੰ ਹੂੰ ਹੂੰ
ਕਈ ਇਤਿਹਾਸਕਾਰਾਂ ਨੇ ਲਿਖਿਆ ਵੀ ਲੰਘ ਗਈ, ਕਈਆਂ ਲਿਖਿਆ ਵੀ ਲੱਗੀ ਵੀ।
ਜੀ ਜੀ।
ਹੁਣ ਐਡਾ ਵੱਡਾ ਹਾਦਸਾ ਜਦੋਂ ਇਹਨੂੰ ਮੱਖਣ ਸ਼ਾਹ ਨੂੰ ਪਤਾ ਲੱਗਾ ਤੇ ਇਹਨੇ ਜਾ ਕੇ ਉਹ ਧੀਰਮਲ ਦੇ ਬੰਦੇ ਸਾਰੇ ਫੜ ਲਏ, ਕਿਉਂਕਿ ਇਹਦੇ ਕੋਲ ਆਪਣਾ ਬੜਾ ਵੱਡਾ 500 ਆਦਮੀ ਸੀਗਾ।
ਹੂੰ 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 ਜੀ।
ਇਹਨਾਂ ਨੇ ਫਿਰ ਉਹ ਸਾਰਾ ਸਮਾਨ ਭੇਟਾਵਾਂ ਜਿਹੜੀਆਂ ਨਾ ਚੱਕ ਕੇ ਲਿਆਂਦੀਆਂ ਸੀ, ਇਹ ਸਾਰੀਆਂ ਮੱਖਣ ਸ਼ਾਹ ਨੇ ਧੀਰ ਮੱਲ ਦੇ ਤੇ ਉਹਦੇ ਛੀਏ ਮਸੰਦ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਸਿਰਾਂ ਤੇ ਚੁਕਾ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਲਿਆਏ।
ਹੂੰ।